ਅੰਮ੍ਰਿਤਸਰ ਪਿੰਡ ਖੈਰਾਬਾਦ ਦੇ ਸਰਦਾਰ ਕਿਰਪਾਲ ਸਿੰਘ ਜੀ ਖਾਲਸਾ ਸਾਡੇ ਨਾਲ ਜੁੜ ਚੁੱਕੇ ਨੇ, ਤਾਂ ਜਿਹੜੇ ਕਨੇਡਾ ਦੀ ਧਰਤੀ ਨੂੰ ਛੱਡ ਕੇ ਇੱਥੇ ਆਪਣੀ ਕਿਰਤ ਕਰ ਰਹੇ ਨੇ, ਤੇ ਗੱਲਬਾਤ ਕਰਾਂਗੇ ਬਾਪੂ ਜੀ ਦੇ ਨਾਲ। ਬਾਪੂ ਜੀ, ਲੋਕੀ ਕਨੇਡਾ ਨੂੰ ਜਾ ਰਹੇ ਤੇ ਤੁਸੀਂ ਕਨੇਡਾ ਛੱਡ ਕੇ ਇੱਥੇ ਆਏ, ਤੇ ਕਿਸ ਤਰ੍ਹਾਂ ਮਨ ਕੀਤਾ ਕਿ ਇੱਥੇ ਕਿਰਤ ਕਰਨੀ ਚਾਹੀਦੀ?
ਅਸੀਂ ਆਹੁੰਦੇ ਵੀ ਇੱਥੇ ਕੰਮ ਕਰਨਾ ਚਾਹੀਦਾ ਤੇ ਨਾਲ ਆਪਾਂ ਖੇਤੀ ਵਧੀਆ ਤਰੀਕੇ ਨਾਲ ਕਰੀਏ, ਵੀ ਜਿਹੜੀ ਸ਼ੁੱਧ ਚੀਜ਼ ਹਰ ਇੱਕ ਨੂੰ ਮਿਲੇ, ਤੇ ਇੱਕ ਜਿਹੜੇ ਮਜ਼ਦੂਰ ਆ ਹੋਰ ਸਾਨੂੰ ਆਪਾਂ ਕੰਮ ਤੇ ਲਾਈਏ ਤੇ ਵੱਧ ਤੋਂ ਵੱਧ ਜਿਹੜੇ ਮਜ਼ਦੂਰ ਕੰਮ ਕਰ ਸਕਣ।
ਤੇ ਜੇ ਗੱਲ ਕਰੀਏ ਕਨੇਡਾ ਆਪਾਂ ਕਿੰਨੀ ਦੇਰ ਰਹਿ ਕੇ ਆਏ, ਤਾਂ ਇੱਥੇ ਹੀ ਕਿਉਂ ਤੁਸੀਂ ਵੀ ਮਨ ਚ ਲਿਆਂਦੀ ਗੱਲ ਕਿ ਇੱਥੇ ਆਪਣੀ ਜ਼ਮੀਨ ਦੇ ਨਾਲ ਜੁੜਿਆ ਜਾਵੇ, ਇੱਥੇ ਹੀ ਆਪਣਾ ਕਿਰਤ ਸ਼ੁਰੂ ਕੀਤੀ ਜਾਵੇ?
ਇੱਥੇ ਇਸ ਕਰਕੇ ਕੀਤੀ ਆ ਵੀ ਸਾਰੇ ਲੋਕ ਜਿਹੜੇ ਆ ਇਹ ਕੰਮ ਕਰਨਾ ਸ਼ੁਰੂ ਕਰਨ, ਸਾਡੇ ਵੱਲ ਵੇਖ ਕੇ ਵੀ ਕਨੇਡਾ ਨੂੰ ਛੱਡ ਕੇ ਇੱਥੇ ਆਏ ਆ। ਇਸ ਕਰਕੇ ਜ਼ਰੂਰੀ ਆ ਵੀ ਇਹ ਕੰਮ ਜ਼ਰੂਰੀ ਇੱਥੇ ਕਰਨਾ।
ਤਾਂ ਪਰਿਵਾਰ ਤੁਹਾਡਾ ਕਨੇਡਾ, ਕਦੀ ਬੱਚਿਆਂ ਨੇ ਕਿਹਾ ਨਹੀਂ ਵੀ ਸਾਡੇ ਕੋਲ ਪੱਕੇ ਰਹੋ ਆ ਕੇ?
ਨਹੀਂ, ਬੱਚੇ ਤੇ ਕਹਿੰਦੇ ਪੱਕੇ ਰਹੋ, ਅਸੀਂ ਬੱਚਿਆਂ ਕੋਲ ਜਾਂਦੇ ਵੀ ਆਂ, ਆਉਂਦੇ ਵੀ ਆਂ, ਪਰ ਇਹ ਆ ਵੀ ਅਸੀਂ ਇੱਥੇ ਵੀ ਕੰਮ ਕਰਦੇ ਆਂ। ਇੱਥੇ ਬੰਦੇ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਆਖੀਦਾ ਵੀ ਕੰਮ ਕਰੋ ਸਾਡੇ ਮਗਰੋਂ, ਪੈਸੇ ਉਹਨਾਂ ਨੂੰ ਦੇਈਦੇ ਆ।
ਤਾਂ ਜਿਹੜੇ ਜ਼ਿਮੀਂਦਾਰਾਂ ਦੇ ਬੱਚੇ, ਪਰਿਵਾਰ ਬਾਹਰ ਜਾ ਰਹੇ ਨੇ, ਜਨਰੇਸ਼ਨ ਬਾਹਰ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਕਿਸ ਤਰ੍ਹਾਂ ਵੇਖਦੇ ਜੇ ਉੱਧਰ ਜਾ ਕੇ ਵੀ ਕਾਰੋਬਾਰ ਕਰ ਰਹੇ ਤੇ ਉੱਧਰ ਵੀ ਕੰਮ ਕਰ ਰਹੇ, ਤੇ ਇੱਥੇ ਆਪਣੀ ਖੇਤੀ ਨਾਲ ਕਿਉਂ ਨਹੀਂ ਜੁੜਦੇ?
ਅਸੀਂ ਤਾਂ ਕਹਿੰਦੇ ਆ ਵੀ ਨਹੀਂ, ਇੱਥੇ ਜੁੜਨਾ ਚਾਹੀਦਾ ਵਾ। ਜਿਹੜੀ ਗੱਲ ਆ ਹੋਰ ਉੱਥੇ ਬਾਹਰ ਉਹ ਐਡੀ ਗੱਲ ਨਹੀਂ ਹੈਗੀ, ਠੀਕ ਹੈ, ਕੰਮ ਤੇ ਹੈਗਾ ਵਾ, ਪਰ ਇਹ ਆ ਵੀ ਨਹੀਂ, ਇੱਥੇ ਜੁੜਨਾ ਚਾਹੀਦਾ ਵਾ।
ਤਾਂ ਤੁਸੀਂ ਇੱਥੇ ਹੁਣ ਕਿੰਨੇ ਸਾਲ ਤੋਂ ਇਹ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕੀਤਾ, ਤੇ ਗੰਨੇ ਦੇ ਨਾਲ ਨਾਲ ਹੋਰ ਇੱਥੇ ਕੀ ਕੀ ਕਰਦੇ ਆ?
ਅਸੀਂ ਆਹੁੰਦੇ ਵੀ ਹਲਦੀ ਬੀਜੋ, ਕੋਈ ਚੀਜ਼ ਜਿਹੜੀ ਆ ਫਸਲਾਂ ਪੱਕੀਆਂ, ਇਹੋ ਜਿਹੀਆਂ ਚੀਜ਼ਾਂ ਬੀਜੋ। ਜਾਂ ਲਸਣ ਹੀ ਹੁਣ ਵੇਖੋ ਕੀ ਭਾਅ ਆਇਆ ਇਸ ਵੇਲੇ, ਲਸਣ ਲਾਓ, ਕੋਈ ਗੰਢੇ ਲਾਓ, ਸਬਜ਼ੀਆਂ ਜਿਹੜੀਆਂ ਕੋਈ ਉਹ ਬੀਜੋ, ਕਮਾਦ ਬੀਜੋ ਤੇ ਆਪਣਾ ਕੋਈ ਵਧੀਆ ਕੰਮ ਕਰੋ ਜਿਹੜਾ ਵੀ ਰੁਜ਼ਗਾਰ ਲੋਕਾਂ ਨੂੰ ਮਿਲੇ ਤੇ ਆਪ ਵੀ ਅਸੀਂ ਮੁਨਾਫਾ ਕਮਾ ਸਕੀਏ।
ਤੇ ਇਹਦੇ ਵਿੱਚ ਜਿਹੜਾ ਤੁਸੀਂ ਗੰਨੇ ਦਾ ਪ੍ਰੋਸੈਸ ਕਿਸ ਤਰ੍ਹਾਂ ਸ਼ੁਰੂ ਕਰਦੇ ਜੇ ਤੇ ਕੀ ਕੀ ਬੀਜਦੇ, ਕੀ ਕੀ ਬਣਾਉਂਦੇ ਜੇ ਤੇ ਸ਼ੁੱਧ ਜਿਹੜਾ?
ਗੰਨੇ ਦਾ ਗੁੜ ਬਣਾਉਂਦੇ ਆਂ ਤੇ ਬਸ ਗੁੜ ਹੀ ਬਣਾਈਦਾ, ਹੋਰ ਤੇ ਕੋਈ ਚੀਜ਼ ਨਹੀਂ, ਸ਼ੱਕਰ ਬਣਾਈ ਦੀ ਆ। ਇਹੋ ਚੀਜ਼ਾਂ ਕੀਤੀ ਦੀਆਂ।
ਤੇ ਆਸ-ਪਾਸ ਪਿੰਡਾਂ 'ਚ ਕਿੰਨਾ ਕੁ ਪਤਾ ਤੁਹਾਡੇ ਬਾਰੇ ਕਿ ਕਿਰਪਾਲ ਸਿੰਘ ਜੀ ਇੱਥੇ ਗੰਨੇ ਦਾ ਵੇਲਣਾ ਲਾਇਆ, ਕਾਰੋਬਾਰ ਕਰ ਰਹੇ ਨੇ ਗੁੜ ਦਾ?
ਇਹ ਅਜੇ ਪਿੰਡ 'ਚ ਸਾਡੇ 'ਚ ਤਾਂ ਤਕਰੀਬਨ ਸਾਰੇ ਪਤਾ ਹੀ ਆ। ਤੇ ਬਾਕੀ ਇਹ ਆ ਵੀ ਲਾਂਭੇ ਅਜੇ ਥੋੜ੍ਹਾ ਲੋਕਾਂ ਨੂੰ ਪਤਾ ਵਾ, ਹੌਲੀ ਹੌਲੀ ਪਤਾ ਲੱਗਦਾ ਜਾਂਦਾ ਵਾ, ਲੋਕ ਆਉਣਗੇ ਸਾਡੇ ਕੋਲ, ਨੂੰ ਪਤਾ ਵਾ।
ਤੇ ਆਪਣੀ ਮਿੱਟੀ ਨਾਲ ਜੁੜੇ ਜੇ, ਆਪਣੀ ਜ਼ਮੀਨ ਨਾਲ ਜੁੜੇ ਜੇ, ਤੇ ਹੋਰ ਤੁਹਾਡੇ ਵੱਲੋਂ ਕੀ ਉਪਰਾਲੇ ਆਉਣ ਵਾਲੇ ਸਮੇਂ 'ਚ ਕੀਤੇ ਜਾਣਗੇ?
ਅਸੀਂ ਨੇ ਇਹੋ ਵੀ ਫਸਲ ਨਾਲ ਵਧੀਆ ਕੋਈ ਹੋਰ ਫਸਲਾਂ ਬੀਜਾਂਗੇ ਤੇ ਆਪਾਂ ਹੋਰ ਜਿਹੜਾ ਕੋਈ ਮੁਨਾਫਾ ਕਮਾ ਸਕੀਏ ਚੰਗਾ, ਉਹ ਕੰਮ ਕਰਾਂਗੇ।
ਤਾਂ ਕਨੇਡਾ ਦੇ ਆਪਣੇ ਕਿੰਨੇ ਕੁ ਚੱਕਰ ਲੱਗੇ ਤੇ ਕਿੰਨੇ ਸਾਲ ਤੁਸੀਂ ਉੱਥੇ ਰਹੇ ਤੇ ਕਿਸ ਤਰ੍ਹਾਂ ਉੱਥੇ ਜਾਣ ਦਾ ਮਨ ਬਣਿਆ, ਫਿਰ ਵਾਪਸ ਆਏ?
ਕਨੇਡਾ ਤੇ ਮਨ ਫਿਰ ਬੱਚਿਆਂ ਦਾ ਮਨ ਹੈਗਾ ਸੀ ਪਹਿਲਾਂ। ਬੱਚੇ ਪੜ੍ਹੇ ਲਿਖੇ ਸੀ, ਇੱਥੇ ਨੌਕਰੀਆਂ ਨਹੀਂ ਸੀ ਮਿਲਦੀਆਂ। ਫਿਰ ਉਹ ਬੱਚੇ ਜਿਹੜੇ ਕੋਈ MSc ਗਏ ਸੀ, ਕੋਈ ਮਤਲਬ BSc ਸੀ, ਇਸ ਤਰ੍ਹਾਂ ਕਰਕੇ ਕਾਫੀ ਪੜ੍ਹਾਈ ਕੀਤੀ ਬੱਚਿਆਂ ਨੇ ਸਾਡਿਆਂ ਨੇ। ਤੇ ਉਹਨਾਂ ਨੂੰ ਫਿਰ ਉੱਥੇ ਭੇਜ, ਉਹ ਚਾਹੁੰਦੇ ਵੀ ਅਸੀਂ ਇੱਥੇ ਕੰਮ ਤੇ ਮਿਲਦਾ ਨਹੀਂ, ਅਸੀਂ ਬਾਹਰ ਜਾਂਦੇ ਹਾਂ। ਉਹ ਬਾਹਰ ਚਲੇ ਗਏ ਤੇ ਫਿਰ ਅਸੀਂ ਆਖਿਆ ਵੀ ਨਹੀਂ, ਸਾਡਾ ਮਨ ਇੱਥੇ ਕੀਤਾ ਵੀ ਇੱਥੇ ਕੰਮ ਕਰੀਏ ਆਪਣੇ।
ਤੇ ਅਸੀਂ ਫਿਰ ਇੱਥੇ ਕੰਮ ਸ਼ੁਰੂ ਕੀਤਾ।
ਤਾਂ ਇੱਥੇ ਹੁਣ ਇੱਥੇ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਪਰਿਵਾਰ 'ਚ ਕੌਣ ਕੌਣ ਨਾਲ ਤੁਹਾਡੇ?
ਮੇਰੇ ਪਰਿਵਾਰ 'ਚ ਮੈਂ ਤੇ ਮੇਰੀ ਪਤਨੀ ਆ ਤੇ ਬਾਕੀ ਲੇਬਰ ਆ ਸਾਰੀ, ਇਹ ਵੀ ਪਰਿਵਾਰ ਹੀ ਆ।
ਹਾਂਜੀ। ਤਾਂ ਲੇਬਰ ਕਿੰਨੇ ਵਜੇ ਸਵੇਰੇ ਟਾਈਮਿੰਗ ਆ ਜਾਂਦੀ ਤੇ ਕਿਸ ਤਰ੍ਹਾਂ ਅੱਗੇ ਪ੍ਰੋਸੈਸ ਸ਼ੁਰੂ ਕਰਦੇ ਸਾਰਾ ਗੁੜ ਦਾ ਫਿਰ?
ਲੇਬਰ ਤੇ ਉਹ ਕਿ ਇੱਕ ਬਾਪੂ ਜੀ ਆ ਜਿਹੜੇ ਅੱਗ ਡਾਉਣ ਡਏ ਆ, ਇਹ ਤੇ ਆ ਜਾਂਦੇ ਸਖਤ ਹੀ, ਇਹ ਤੇ ਰਾਤ ਹੀ ਇੱਥੇ ਰਹਿੰਦੇ, ਰਾਤ ਦਿਨ ਇੱਥੇ ਰਹਿੰਦੇ ਆ। ਤੇ ਬਾਕੀ ਵੀ ਅਸੀਂ ਸਾਰੇ ਸਖਤ ਆ ਜਾਂਦੇ, 6 ਵਜੇ ਨਾਲ ਆ ਜਾਂਦੇ ਆ। ਕੋਈ 8 ਵਜੇ ਆ ਜਾਂਦਾ, ਕੋਈ 9 ਵਜੇ ਆ ਜਾਂਦਾ, ਇਸ ਤਰ੍ਹਾਂ ਕਰਕੇ।
ਤਾਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਸਾਂਝੀਆਂ ਕਰਨਗੇ ਕਿ ਕਿਸ ਤਰ੍ਹਾਂ ਬਾਪੂ ਹੁਣੀ ਇੱਥੇ ਆ ਕੇ ਆਪਣੀ ਮਿੱਟੀ, ਆਪਣੀ ਜ਼ਮੀਨ ਦੇ ਵਿੱਚ ਕਿਰਤ ਕਰਦੇ ਨੇ। ਤਾਂ ਗੰਨੇ ਦਾ ਜਿਹੜਾ ਇਹਨਾਂ ਵੇਲਣਾ ਵੀ ਲਾਇਆ, ਤਾਂ ਆਪਣੀ ਕਮਾਦ ਬੀਜੀ ਆ, ਤਾਂ ਗੁੜ ਪੂਰਾ ਜਿਹੜਾ ਸ਼ੁੱਧ ਆ, ਪੂਰਾ ਤਿਆਰ ਕਰਦੇ ਨੇ। ਤਾਂ ਬਾਪੂ ਜੀ, ਫਿਰ ਗੁੜ ਜਿਹੜਾ ਸੇਲ ਕਿਸ ਤਰ੍ਹਾਂ ਕੀਤਾ ਜਾਂਦਾ?
ਸੇਲ ਇੱਥੋਂ ਜਿੰਨਾ ਕੋਈ ਲੈ ਜੇ ਤੇ ਦੇ ਦਈਦਾ, ਬਾਕੀ ਅਸੀਂ ਸਟਾਕ ਕਰਦੇ। ਹੋ ਸਕਦਾ ਅਸੀਂ ਆਪਣਾ ਬਾਹਰ ਵੀ ਆਪਣੇ ਬੱਚਿਆਂ ਨੂੰ ਘੱਲੀਏ ਕੋਈ 2-4 ਕੁਇੰਟਲ।
ਸੋ ਜਨਰੇਸ਼ਨ ਨੂੰ ਫਿਰ ਚਾਹੀਦਾ ਫਿਰ ਇੱਥੇ ਆਪਣੀ ਜ਼ਮੀਨ, ਜਿਨ੍ਹਾਂ ਕੋਲ ਜ਼ਮੀਨਾਂ ਨੇ ਆਪਣੀਆਂ, ਤਾਂ ਇੱਥੇ ਇਦਾਂ ਦੇ ਕਾਰੋਬਾਰ ਸ਼ੁਰੂ ਕੀਤੇ ਜਾਣ।
ਹਾਂ, ਬਿਲਕੁਲ ਕਿ ਚਾਹੀਦਾ, ਬਿਲਕੁਲ ਇੱਥੇ ਕਾਰੋਬਾਰ ਸ਼ੁਰੂ ਕਰਨੀ ਚਾਹੀਦੀ ਹੈ।
ਕਿੰਨਾ ਕੁ ਲਾਹੇਮੰਦ ਜਿਹੜਾ ਆਪਣਾ ਇਹ ਕਿੱਤਾ ਆ, ਕਿੰਨਾ ਕੁ ਲਾਹੇਮੰਦ ਹੋ ਸਕਦਾ ਜੇ ਨੌਜਵਾਨ ਕਰਨਾ ਚਾਹਣ ਤੇ?
ਜੇ ਕਰਨ ਤੇ ਫਿਰ ਤਾਂ ਲਾਹੇਵੰਦ ਬਹੁਤ ਹੈ, ਜੇ ਨਹੀਂ ਕਰਨ ਤੇ ਫਿਰ ਤੇ ਭਾਵੇਂ ਜੋ ਮਰਜ਼ੀ ਹੋਵੇ, ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ। ਜੇ ਕਰਨ ਕੰਮ ਬਹੁਤ ਲਾਹੇਵੰਦ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਸੋ ਕਿੰਨੇ ਕੁ ਪਰਿਵਾਰ ਨੇ ਜਿਹੜੇ ਕਿ ਨਾ ਹੋਰ ਤੁਹਾਡੇ ਇੱਥੇ ਤੁਹਾਡੇ ਰਿਸ਼ਤੇਦਾਰੀ ਚੋਂ ਜਾਂ ਕਿੰਨੇ ਕੁ ਪਰਿਵਾਰ ਨੇ ਜਿਹੜੇ ਇੱਥੇ ਕੰਮ ਕਰਕੇ ਖੁਸ਼ ਨੇ?
ਹੈਗੇ ਕੋਈ ਪੰਜ ਚਾਰ ਆਪਣੇ ਪਰਿਵਾਰ ਜਿਹੜੇ ਆ, ਰਿਸ਼ਤੇਦਾਰ ਜਿਹੜੇ ਨੇ, ਉਹ ਕਰਕੇ ਇੱਥੇ ਖੁਸ਼ ਨੇ। ਇੱਕ ਮੇਰਾ ਸਾਲਾ ਵਾ, ਉਹ ਕਦੀ ਵੀ ਨਹੀਂ ਬਾਹਰ ਗਿਆ, ਉਹਦੇ ਬੱਚੇ ਵੀ ਬਾਹਰ ਆ। ਉਹ ਕਦੀ ਵੀ ਨਹੀਂ ਬਾਹਰ ਗਿਆ, ਇੱਥੇ ਕੰਮ ਕਰਦਾ ਵਾ। ਉਹਨੇ ਡੰਗਰ ਰੱਖੇ, ਡੇਅਰੀ ਬਣਾਈ ਆ, ਉਹ ਤੋਂ ਆਪਣਾ ਮੁਨਾਫਾ ਕਮਾਉਣ ਡਿਆ। ਬਾਕੀ
ਸੋ ਇਹ ਖੇਤ ਆਪਣਾ ਫਿਰ ਨਾਲ?
ਹਾਂ, ਖੇਤ ਸਾਰਾ ਆਪਣਾ ਵਾ।
ਜੀ।
ਮੇਰੇ ਕੋਲ 7 ਏਕੜ ਜ਼ਮੀਨ ਹੈ।
ਹਾਂ।
ਬਾਕੀ ਮੈਂ ਥੋੜ੍ਹੀ ਕੁ ਠੇਕੇ ਦਿੱਤੀ ਹੈ, ਬਾਕੀ ਮੈਂ ਜਿਹੜਾ ਕਮਾਦ ਵਾਸਤੇ ਆਪ ਰੱਖੀ।
ਸੋ ਬਾਪੂ ਕਿਰਪਾਲ ਸਿੰਘ ਜੀ ਜਿਹੜਾ ਇੱਥੇ ਆਪਣਾ ਗੁੜ ਦਾ ਕਾਰੋਬਾਰ ਕਰਦੇ ਨੇ, ਤਾਂ ਸ਼ੁੱਧ ਜਿਹੜਾ ਗੁੜ ਬਣਾਉਂਦੇ ਨੇ। ਤਾਂ ਬਾਪੂ ਜੀ, ਕਿਸ ਤਰ੍ਹਾਂ ਜਿਹੜਾ ਗੁੜ ਹੈ ਤੁਹਾਡਾ, ਕਿੰਨਾ ਕੁ ਸ਼ੁੱਧ, ਕਿੰਨੀ ਕੁ ਸਫਾਈ ਦਾ ਧਿਆਨ ਰੱਖਿਆ ਜਾਂਦਾ?
ਅਸੀਂ ਪੂਰਾ ਆਹੁੰਦੇ ਵੀ ਬੰਦਿਆਂ ਨੂੰ ਹੱਥ ਸਾਫ਼ ਕਰਕੇ ਲਾਓ, ਮੂੰਹ ਥੋੜ੍ਹੀ ਕਿਤੇ ਬੰਨ੍ਹਣ ਦੀ ਕੋਸ਼ਿਸ਼ ਕਰੋ, ਜੇ ਨਹੀਂ ਬੰਨ੍ਹਦੇ ਤਾਂ ਫਿਰ ਵੀ ਕੋਈ ਛਿੱਕ ਨਹੀਂ ਮਾਰਨੀ, ਕੋਈ ਲਾਗੇ ਕੋਈ ਧਿਆਨ ਰੱਖਣਾ ਵਾ ਤੇ ਪੂਰੀ ਸਫਾਈ ਨਾਲ ਕੰਮ ਕਰੋ। ਤੇ ਬਾਕੀ ਗੁੜ ਜਿਹੜਾ ਵਾ ਆਪਣਾ ਸ਼ੁੱਧ ਹੁੰਦਾ ਵਾ, ਕਿਸੇ ਚੀਜ਼ ਦੀ ਕੋਈ ਮਿਲਾਵਟ ਹੋਵੇ ਉਹਦੇ ਅਸੀਂ ਜ਼ਿੰਮੇਵਾਰ ਹਾਂ। ਅਸੀਂ ਇਨਾਮ ਦੇਣ ਨੂੰ ਤਿਆਰ ਹਾਂ, ਕੋਈ ਲੱਖ ਰੁਪਈਆ ਇਨਾਮ ਤੱਕ ਵੀ ਦੇ ਸਕਦੇ, ਕੋਈ ਇਹ 'ਚ ਕੋਈ ਹੇਰਾ ਫੇਰੀ ਕਰਨੀ ਕੱਢ ਕੱਢੇ।
ਤੇ ਜੇ ਕਿਸੇ ਨੇ ਗੁੜ ਲੈਣਾ ਹੋਵੇ ਤੇ ਤੁਹਾਡਾ ਐਡਰੈਸ, ਫੋਨ ਨੰਬਰ ਕੋਈ?
ਐਡਰੈਸ ਆਪਣਾ ਪਿੰਡ ਖੈਰਾਬਾਦ ਆ, ਕਿਰਪਾਲ ਸਿੰਘ ਮੇਰਾ ਨਾਮ ਹੈ। ਤੇ ਜਿਹੜਾ ਮਰਜ਼ੀ ਕਨੇਡਾ ਵਾਲੇ ਆ ਕੇ, 7626841014, ਇਹ ਮੇਰਾ ਫੋਨ ਨੰਬਰ ਹੈ।
ਸੋ ਇਹ ਸਨ ਬਾਪੂ ਕਨੇਡਾ ਵਾਲੇ ਸਰਦਾਰ ਕਿਰਪਾਲ ਸਿੰਘ ਜੀ, ਜਿਹੜੇ ਕਿ ਆਪਣੇ ਪਿੰਡ ਅਤੇ ਆਪਣੀ ਜ਼ਮੀਨ ਨਾਲ ਜੁੜੇ ਨੇ, ਤਾਂ ਜਿਹੜੇ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਸ਼ੁੱਧ ਗੁੜ ਦਾ ਕਾਰੋਬਾਰ ਕਰਦੇ ਨੇ। ਤਾਂ ਇਹ ਪਿੰਡ ਖੈਰਾਬਾਦ ਦੇ ਵਿੱਚ ਬਾਪੂ ਕਿਰਪਾਲ ਸਿੰਘ ਜੀ ਕਨੇਡਾ ਵਾਲੇ ਜਾਣੇ ਜਾਂਦੇ ਨੇ। ਤਾਂ ਜਿਸ ਕਿਸੇ ਨੇ ਵੀ ਇਹਨਾਂ ਤੋਂ ਸ਼ੁੱਧ ਗੁੜ ਲੈਣਾ ਹੋਵੇ ਤਾਂ ਡਿਸਕ੍ਰਿਪਸ਼ਨ ਤੇ ਇਹਨਾਂ ਦਾ ਨੰਬਰ ਦਿੱਤਾ ਜਾਵੇਗਾ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਨਵੀਂ ਪੇਸ਼ਕਸ਼ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Now Amritsar Punjabi ਦੇ ਨਾਲ।